ਇੱਕ ਬਵਾਸੀਰ ਤੋਂ ਉੱਪਰ ਵੀ ਕ੍ਰਿਟੀਕਲ ਇੱਕ ਬਿਮਾਰੀ ਹੁੰਦੀ ਹੈ, ਜਿਹਦਾ ਆਪਾਂ ਆਫ the camera ਜ਼ਿਕਰ ਕਰ ਰਹੇ ਸੀਗੇ। ਉਸ ਦਾ ਕਹਿੰਦੇ ਇਲਾਜ ਬਹੁਤ ਔਖਾ ਹੁੰਦਾ। ਉਹ ਸਮਝਾਓ ਕੀ ਚੀਜ਼ ਹੁੰਦੀ ਹੈ ਤੇ ਉਹਦਾ ਇਲਾਜ ਕੀ ਹੈ?
ਉਹ ਫਿਸਟੂਲਾ ਹੁੰਦਾ ਜੀ ਉਹ। ਭਗੰਦਰ ਕਹਿੰਦੇ ਆ ਆਮ ਪੰਜਾਬੀ ਚ ਆਪਾਂ ਵੀ ਭਗੰਦਰ ਹੋ ਗਿਆ। ਭਗੰਦਰ ਇੱਕ ਜਿਹੜਾ ਬਵਾਸੀਰ ਦਾ ਵਿਗੜਿਆ ਹੋਇਆ ਰੂਪ ਹੁੰਦਾ ਹੈ। ਜਦੋਂ ਜ਼ਿਆਦਾ ਚਿਰ ਲਗਾਤਾਰ ਲਗਾਤਾਰ ਰਹਿੰਦੀ ਹੈ ਨਾ, ਤਾਂ ਉਹ ਜਿਹੜੀ ਆ ਉਹ ਬਵਾਸੀਰ ਦੇ ਨਾਲ ਦਾ ਰਸਤੇ ਦੇ ਵਿੱਚ ਸਾਈਡ ਤੇ ਨੂੰ ਹੋ ਕੇ ਨਾ ਅੰਦਰ ਆਪਣੀ ਇੱਕ ਜੜ ਬਣਾਉਂਦੀ ਆ। ਜਿਵੇਂ ਮੂਲੀ ਹੁੰਦੀ ਆ ਨਾ ਧਰਤੀ ਦੇ ਵਿੱਚ, ਉਹ ਐਦਾਂ ਮੂਲੀ ਵਾਂਗੂ ਆਪਣੀ ਆਪਣੀ ਅੰਦਰ ਨੂੰ ਜੜ ਜਿਹੜੀ ਆ ਲੰਬੀ ਕਰਦੀ ਰਹਿੰਦੀ ਆ। ਜੜ ਵਾਲਾ ਫੋੜਾ ਕਹਿ ਸਕਦੇ ਆ ਉਹਨੂੰ। ਔਰ ਜ਼ਿਆਦਾ ਖਤਰਨਾਕ ਹੋਣ ਤੋਂ ਬਾਅਦ ਕੈਂਸਰ ਦਾ ਉਹ ਬਣ ਜਾਂਦਾ ਉਹਦਾ। ਉਹਨੂੰ ਭਗੰਦਰ ਕਹਿੰਦੇ ਆ। ਉਹ ਆਪਣਾ ਰਸਤਾ ਜਿਹੜਾ ਸਾਈਡ ਤੇ ਨੂੰ ਕਰ ਲੈਂਦਾ, ਲੈਟਰਨ ਵਾਲੀ ਜਗ੍ਹਾ ਤੋਂ ਸਾਈਡ ਤੇ ਨੂੰ 1.5 ਇੰਚ ਦੇ ਉਹਦੇ ਵਿੱਚ ਦੀ ਪਸ ਖੂਨ, ਪਸ ਖੂਨ ਆਉਂਦਾ ਰਹਿੰਦਾ ਫਿਰ ਇਹ ਲਗਾਤਾਰ।
ਫਿਰ ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਇਹ ਦਿੱਕਤ?
ਪਤਾ ਲੱਗ ਜਾਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। ਲੇਕਿਨ ਉਹਨਾਂ ਦੇ ਲੋਕ ਵੀ ਆਪਰੇਸ਼ਨ ਵਾਲੇ ਪਾਸੇ ਨੂੰ ਤੁਰੇ ਜਾਂਦੇ ਨੇ। ਆਪਰੇਸ਼ਨ ਤੋਂ ਬਾਅਦ ਵੀ 2, 4, 5 ਸਾਲ ਬਾਅਦ ਉਹ ਫੇਰ ਹੁੰਦਾ ਹੈ। ਥੋੜੀ ਜਿਹੀ ਹੈ ਅਗਿਆਨਤਾ ਹਾਲੇ ਲੋਕਾਂ ਨੂੰ। ਉਹਦੇ ਵਾਸਤੇ ਵੀ ਬਹੁਤ ਵਧੀਆ ਇਲਾਜ ਹੈ ਸਾਡੇ ਕੋਲੇ। ਉਹਦੇ ਵਾਸਤੇ ਅਸੀਂ ਆ ਸਾਡੇ ਕੋਲ ਪੁੜੀਆਂ ਪਈਆਂ ਨੇ। ਵੈਸੇ ਤਾਂ ਅਸੀਂ ਚਾਰ ਪੁੜੀਆਂ ਦਿੰਦੇ ਆ। ਬਸ ਆ ਚਾਰ ਪੁੜੀਆਂ ਦੇ ਦਿੰਦੇ ਆ, ਭਗੰਦਰ ਠੀਕ ਹੋ ਜਾਂਦਾ। ਇਹਦੇ ਨਾਲ ਡ੍ਰੌਪ ਦੇਈਦੇ ਆ। ਚਾਰ ਪੁੜੀਆਂ ਖਾਣੀਆਂ ਤੁਸੀਂ ਇਹ ਸਿਰਫ ਇੱਕ ਮਹੀਨੇ 'ਚ, ਹਫਤੇ ਬਾਅਦ ਇੱਕ ਪੁੜੀ ਖਾਣੀ ਹੁੰਦੀ ਹੈ। ਕੋਈ ਬੰਦਾ ਹੋਊਗਾ ਜਿਹੜਾ 2-3 ਮਹੀਨੇ ਲਗਾਤਾਰ ਖਾ ਲਵੇ, ਕਿਉਂਕਿ ਬਹੁਤ ਜ਼ਿਆਦਾ ਪੁਰਾਣਾ ਹੋ ਗਿਆ, ਉਹ ਲੱਗਦਾ ਚੱਲ ਵੀ ਮੈਂ ਠੀਕ ਹੋ ਗਿਆ, ਹੋਰ ਖਾ ਲਵਾਂ 2-3 ਮਹੀਨੇ। ਵੱਧ ਤੋਂ ਵੱਧ 3 ਮਹੀਨੇ ਦਾ ਕੋਰਸ ਇਹ ਆ।
3 ਮਹੀਨੇ। ਇਹ ਜਿੰਨੀ ਮਰਜ਼ੀ ਸਾਲ ਪੁਰਾਣੀ ਭਗੰਦਰ ਹੋਵੇ?
ਜਿੰਨੀ ਮਰਜ਼ੀ ਪੁਰਾਣੀ ਹੋਵੇ, ਜਿੰਨੀ ਮਰਜ਼ੀ ਪੁਰਾਣੀ।
ਬਸ ਆ ਚਾਰ ਪੁੜੀਆਂ ਜਿਹੜੀਆਂ ਅਸਰ ਕਰਨਗੀਆਂ ਤੇ ਖਤਮ ਹੋ ਜਾਊਗੀ।
ਚਾਰ ਚਾਰ ਪੁੜੀਆਂ ਦਿੰਨੇ ਆ ਅਸੀਂ, ਪਰ ਜਿਹੜੀ ਜ਼ਿਆਦਾ ਪ੍ਰੋਬਲਮ ਹੈਗੀ ਆ, ਉਹਨੂੰ ਫਿਰ ਅਸੀਂ 3 ਮਹੀਨੇ ਖਿਲਾ ਦਿੰਦੇ ਆ, ਫਿਰ 12 ਪੁੜੀਆਂ ਤੱਕ ਆ।
ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਫਿਰ?
ਕੋਈ ਸਾਈਡ ਇਫੈਕਟ ਨਹੀਂ। ਅਸੀਂ 10 ਸਾਲ ਤੋਂ ਬੱਚੇ ਤੋਂ ਲੈ ਕੇ ਸਾਰੇ ਉਮਰ ਤੱਕ ਇਹੀ ਦਿੰਦੇ, ਇੱਕੋ ਹੀ ਪੁੜੀ, ਕਿਉਂਕਿ ਇਹਦੇ ਚ ਦਵਾਈ ਤਾਂ ਬਿਲਕੁਲ ਕਣਕ ਦੇ ਦਾਣੇ ਜਿੰਨੀ ਹੋਈ ਆ। ਥੋੜੀ ਜਿਹੀ ਨਾਲ ਪਾ ਕੇ ਦਵਾਈ ਤੇ ਬਣਾਈਆਂ ਹੋਈਆਂ ਨੇ ਇਹ।
ਇੱਕ ਬਵਾਸੀਰ ਤੋਂ ਉੱਪਰ ਵੀ ਕ੍ਰਿਟੀਕਲ ਇੱਕ ਬਿਮਾਰੀ ਹੁੰਦੀ ਹੈ, ਜਿਹਦਾ ਆਪਾਂ ਆਫ the camera ਜ਼ਿਕਰ ਕਰ ਰਹੇ ਸੀਗੇ। ਉਸ ਦਾ ਕਹਿੰਦੇ ਇਲਾਜ ਬਹੁਤ ਔਖਾ ਹੁੰਦਾ। ਉਹ ਸਮਝਾਓ ਕੀ ਚੀਜ਼ ਹੁੰਦੀ ਹੈ ਤੇ ਉਹਦਾ ਇਲਾਜ ਕੀ ਹੈ?
ਉਹ ਫਿਸਟੂਲਾ ਹੁੰਦਾ ਜੀ ਉਹ। ਭਗੰਦਰ ਕਹਿੰਦੇ ਆ ਆਮ ਪੰਜਾਬੀ ਚ ਆਪਾਂ ਵੀ ਭਗੰਦਰ ਹੋ ਗਿਆ। ਭਗੰਦਰ ਇੱਕ ਜਿਹੜਾ ਬਵਾਸੀਰ ਦਾ ਵਿਗੜਿਆ ਹੋਇਆ ਰੂਪ ਹੁੰਦਾ ਹੈ। ਜਦੋਂ ਜ਼ਿਆਦਾ ਚਿਰ ਲਗਾਤਾਰ ਲਗਾਤਾਰ ਰਹਿੰਦੀ ਹੈ ਨਾ, ਤਾਂ ਉਹ ਜਿਹੜੀ ਆ ਉਹ ਬਵਾਸੀਰ ਦੇ ਨਾਲ ਦਾ ਰਸਤੇ ਦੇ ਵਿੱਚ ਸਾਈਡ ਤੇ ਨੂੰ ਹੋ ਕੇ ਨਾ ਅੰਦਰ ਆਪਣੀ ਇੱਕ ਜੜ ਬਣਾਉਂਦੀ ਆ। ਜਿਵੇਂ ਮੂਲੀ ਹੁੰਦੀ ਆ ਨਾ ਧਰਤੀ ਦੇ ਵਿੱਚ, ਉਹ ਐਦਾਂ ਮੂਲੀ ਵਾਂਗੂ ਆਪਣੀ ਆਪਣੀ ਅੰਦਰ ਨੂੰ ਜੜ ਜਿਹੜੀ ਆ ਲੰਬੀ ਕਰਦੀ ਰਹਿੰਦੀ ਆ। ਜੜ ਵਾਲਾ ਫੋੜਾ ਕਹਿ ਸਕਦੇ ਆ ਉਹਨੂੰ। ਔਰ ਜ਼ਿਆਦਾ ਖਤਰਨਾਕ ਹੋਣ ਤੋਂ ਬਾਅਦ ਕੈਂਸਰ ਦਾ ਉਹ ਬਣ ਜਾਂਦਾ ਉਹਦਾ। ਉਹਨੂੰ ਭਗੰਦਰ ਕਹਿੰਦੇ ਆ। ਉਹ ਆਪਣਾ ਰਸਤਾ ਜਿਹੜਾ ਸਾਈਡ ਤੇ ਨੂੰ ਕਰ ਲੈਂਦਾ, ਲੈਟਰਨ ਵਾਲੀ ਜਗ੍ਹਾ ਤੋਂ ਸਾਈਡ ਤੇ ਨੂੰ 1.5 ਇੰਚ ਦੇ ਉਹਦੇ ਵਿੱਚ ਦੀ ਪਸ ਖੂਨ, ਪਸ ਖੂਨ ਆਉਂਦਾ ਰਹਿੰਦਾ ਫਿਰ ਇਹ ਲਗਾਤਾਰ।
ਫਿਰ ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਇਹ ਦਿੱਕਤ?
ਪਤਾ ਲੱਗ ਜਾਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। ਲੇਕਿਨ ਉਹਨਾਂ ਦੇ ਲੋਕ ਵੀ ਆਪਰੇਸ਼ਨ ਵਾਲੇ ਪਾਸੇ ਨੂੰ ਤੁਰੇ ਜਾਂਦੇ ਨੇ। ਆਪਰੇਸ਼ਨ ਤੋਂ ਬਾਅਦ ਵੀ 2, 4, 5 ਸਾਲ ਬਾਅਦ ਉਹ ਫੇਰ ਹੁੰਦਾ ਹੈ।
ਥੋੜੀ ਜਿਹੀ ਹੈ ਅਗਿਆਨਤਾ ਹਾਲੇ ਲੋਕਾਂ ਨੂੰ। ਉਹਦੇ ਵਾਸਤੇ ਵੀ ਬਹੁਤ ਵਧੀਆ ਇਲਾਜ ਆ ਸਾਡੇ ਕੋਲੇ। ਉਹਦੇ ਵਾਸਤੇ ਅਸੀਂ ਆ ਸਾਡੇ ਕੋਲ ਪੁੜੀਆਂ ਪਈਆਂ ਨੇ। ਵੈਸੇ ਤਾਂ ਅਸੀਂ ਚਾਰ ਪੁੜੀਆਂ ਦਿੰਨੇ ਆ। ਬਸ ਆ ਚਾਰ ਪੁੜੀਆਂ ਦੇ ਦਿੰਨੇ ਆ, ਭਗੰਦਰ ਠੀਕ ਹੋ ਜਾਂਦਾ। ਇਹਦੇ ਨਾਲ ਡ੍ਰੌਪ ਦੇਈਦੇ ਆ। ਚਾਰ ਪੁੜੀਆਂ ਖਾਣੀਆਂ ਤੁਸੀਂ ਇਹ ਸਿਰਫ ਇੱਕ ਮਹੀਨੇ ਚ, ਹਫਤੇ ਬਾਅਦ ਇੱਕ ਪੁੜੀ ਖਾਣੀ ਹੁੰਦੀ ਹੈ। ਕੋਈ ਬੰਦਾ ਹੋਊਗਾ ਜਿਹੜਾ 2-3 ਮਹੀਨੇ ਲਗਾਤਾਰ ਖਾ ਲਵੇ, ਕਿਉਂਕਿ ਬਹੁਤ ਜ਼ਿਆਦਾ ਪੁਰਾਣਾ ਹੋ ਗਿਆ, ਉਹ ਲੱਗਦਾ ਚੱਲ ਵੀ ਮੈਂ ਠੀਕ ਹੋ ਗਿਆ, ਹੋਰ ਖਾ ਲਵਾਂ 2-3 ਮਹੀਨੇ। ਵੱਧ ਤੋਂ ਵੱਧ 3 ਮਹੀਨੇ ਦਾ ਕੋਰਸ ਇਹ ਆ।
3 ਮਹੀਨੇ। ਇਹ ਜਿੰਨੀ ਮਰਜ਼ੀ ਸਾਲ ਪੁਰਾਣੀ ਭਗੰਦਰ ਹੋਵੇ, ਬਸ ਆ ਚਾਰ ਪੁੜੀਆਂ ਜਿਹੜੀਆਂ ਅਸਰ ਕਰਨਗੀਆਂ ਤੇ ਖਤਮ ਹੋ ਜਾਊਗੀ।
ਜਿੰਨੀ ਮਰਜ਼ੀ ਪੁਰਾਣੀ ਹੋਵੇ, ਜਿੰਨੀ ਮਰਜ਼ੀ ਪੁਰਾਣੀ। ਚਾਰ ਚਾਰ ਪੁੜੀਆਂ ਦਿੰਨੇ ਆ ਅਸੀਂ, ਪਰ ਜਿਹੜੀ ਜ਼ਿਆਦਾ ਪ੍ਰੋਬਲਮ ਹੈਗੀ ਆ, ਉਹਨੂੰ ਫਿਰ ਅਸੀਂ 3 ਮਹੀਨੇ ਖਿਲਾ ਦਿੰਨੇ ਆ, ਫਿਰ 12 ਪੁੜੀਆਂ ਤੱਕ ਆ।
ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਫਿਰ?
ਕੋਈ ਸਾਈਡ ਇਫੈਕਟ ਨਹੀਂ। ਅਸੀਂ 10 ਸਾਲ ਤੋਂ ਬੱਚੇ ਤੋਂ ਲੈ ਕੇ ਸਾਰੇ ਉਮਰ ਤੱਕ ਇਹੀ ਦਿੰਨੇ, ਇੱਕੋ ਹੀ ਪੁੜੀ, ਕਿਉਂਕਿ ਇਹਦੇ ਚ ਦਵਾਈ ਤਾਂ ਬਿਲਕੁਲ ਕਣਕ ਦੇ ਦਾਣੇ ਜਿੰਨੀ ਹੋਈ ਆ। ਥੋੜੀ ਜਿਹੀ ਨਾਲ ਪਾ ਕੇ ਦਵਾਈ ਤੇ ਬਣਾਈਆਂ ਹੋਈਆਂ ਨੇ ਇਹ।